ਬਾਬਾ ਜੀ ਚੱਲਣ ਵਾਲਾ।
ਆਜੋ ਆਜੋ, ਮੈਂ ਤਾਂ ਪਹਿਲਾਂ ਹੀ ਵਾਈਡ ਆਇਆ ਵੀਰੇ, ਆਜਾ ਆਜਾ।
ਅਰਸ਼।
ਪਿਛਲੇ ਪਾਸੇ, ਪਿਛਲੇ ਪਾਸੇ ਲੰਘਣਾ ਪੈਣਾ ਮੈਨੂੰ, ਲੰਘਣ ਦੇ ਮਾੜਾ ਜਿਹਾ, ਮਾੜਾ ਸਿੱਖ ਸਾਹਿਬ ਰੋਕੀ।
ਬਾਈ ਜੀ, ਇੱਕ ਮਿੰਟ ਰੁਕੋ।
ਠੰਡਾ ਮਿੱਠਾ ਜਲ ਜੀ। ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ। ਜਲ ਛਕ ਕੇ ਵਾਹਿਗੁਰੂ, ਠੰਡਾ ਮਿੱਠਾ ਜਲ ਛਕ ਕੇ ਜੀ। ਜਲ ਛਕ ਕੇ ਵਾਹਿਗੁਰੂ, ਜਲ ਛਕ ਕੇ। ਜਲ ਛਕ ਕੇ ਵਾਹਿਗੁਰੂ।
ਕੰਬਲੀ ਚਲਾਂ ਤਾਂ ਪੀਜੈ ਕੰਬਲੀ।
ਬੇਨਤੀ ਹੈ ਕਿ ਜਲਦੀ ਗਲਾਸ ਲਿਆਓ ਜੀ।
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਸਾਡੇ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖਣ, ਅਸੀਂ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਮਨਾਉਂਦੇ ਰਹੀਏ, ਇਸੇ ਤਰ੍ਹਾਂ ਨਗਰ ਕੀਰਤਨ ਕਰਦੇ ਰਹੀਏ ਔਰ ਇਹਨਾਂ ਦੀ ਬਾਣੀ ਸੁਣ ਕੇ ਆਪਦਾ ਜੀਵਨ ਸਫਲ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਕਵਰ ਜੁੱਤੀ ਲਾ ਲਓ ਫਿਰ। ਇੱਕ ਕੰਮ ਕਰੋ ਨਾ, ਕਵਰੇਜ ਕਰੋ, ਜੁੱਤੀ ਲਾ ਲਓ। ਹਾਂ, ਜੋੜੇ ਲਾਓ ਬਾਬਾ ਜੀ, ਤੁਸੀਂ ਵੀ ਜੋੜੇ ਲਾਓ। ਜਾਂ ਬਾਹਰ ਹੋ ਜਾਓ ਜਾਂ ਜੁੱਤੀ ਲਾ ਲਓ।
ਬੇਨਤੀ ਹੈ ਬਾਬਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਡੀਪੀਆਰਓ ਸਾਹਿਬ ਜਾਓ। ਡੀਪੀਆਰਓ ਸਾਹਿਬ ਇੱਧਰ ਵੀ ਲਾਓ, ਉੱਥੋਂ ਲਓ ਡੀਪੀਆਰਓ ਸਾਹਿਬ।
ਮਿੱਠਾ ਜਲ ਛਕ ਕੇ ਵਾਹਿਗੁਰੂ।
ਚਲਾ ਤਾਂ ਪੀਜੈ ਕੰਬਲੀ, ਚਲਾ ਤਾਂ ਪੀਜੈ ਕੰਬਲੀ।
ਜਲ ਛਕ ਕੇ ਵਾਹਿਗੁਰੂ, ਜਲ ਛਕ ਕੇ।
ਵਾਹ ਜੀ ਵਾਹ, ਜਿਉਂਦਾ ਰਹਿ।
ਜਲ ਛਕ ਕੇ ਵਾਹਿਗੁਰੂ।
ਚਲਾ ਤਾਂ ਪੀਜੈ ਕੰਬਲੀ।
ਧੰਨ ਧੰਨ ਬਾਬਾ ਸ਼ੇਖ ਫਰੀਦ ਸ਼ੱਕਰਗੰਜ ਜੀ ਦੇ 810ਵੇਂ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ
ਅੱਜ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਅਗਵਾਈ ਕੀਤੀ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਗੁਰਦੁਆਰਾ ਮਾਈ ਗੋਦੜੀ ਸਾਹਿਬ ਲਈ ਰਵਾਨਾ ਹੋਇਆ। ਔਰ ਰਸਤੇ ਦੇ ਵਿੱਚ ਜਿਹੜੇ ਸਾਡੇ ਦੋ ਪੁਲ ਕੋਟਕਪੂਰਾ ਰੋਡ ਦੇ ਉੱਤੇ ਬਣੇ, ਉਹ ਨਵੇਂ ਬਣੇ ਨੇ। ਤਾਂ ਅੱਜ ਸਾਹਿਬ ਨੇ ਕਿਰਪਾ ਕੀਤੀ, ਉਹਨਾਂ ਨੇ ਚਰਨ ਪਾਏ ਔਰ ਉਹਨਾਂ ਨੇ ਅੱਜ ਖੁਦ ਉੱਥੋਂ ਦੀ ਆਪਦੀ ਸਵਾਰੀ ਲੰਘਾ ਕੇ ਪਿਆਰਿਆਂ ਨੇ ਉੱਥੋਂ ਦੀ ਗੁਜ਼ਰ ਕੇ ਉਸ ਪੁਲ ਦਾ ਉਦਘਾਟਨ ਕੀਤਾ। ਸੋ ਸਾਰੇ ਪੁਲ ਆ ਜਿਹੜੇ ਫਰੀਦਕੋਟ ਦੇ, ਉਹ 50 ਕਰੋੜ ਦੇ ਲਗਭਗ ਬਣੇ ਆ ਤੇ ਦੋ ਦੋ ਪੁਲ ਤਲਵੰਡੀ ਤੇ ਕੋਟਕਪੂਰਾ ਰੋਡ ਹੈ, ਇੱਕ ਪੁਲ ਜਿਹੜਾ ਮਚਾਕੀ ਮੱਲ ਸਿੰਘ ਰੋਡ ਤੇ ਹੈ। ਪਰ ਜਿਹੜੇ ਦੋ ਪੁਲਾਂ ਦਾ ਆਪਾਂ ਅੱਜ ਉਦਘਾਟਨ ਕੀਤਾ ਹੈ, ਇਹ 21 ਕਰੋੜ ਰੁਪਏ ਦੀ ਲਾਗਤ ਦੇ ਨਾਲ ਕੋਟਕਪੂਰਾ ਰੋਡ ਤੇ ਬਣੇ ਆ। ਸੋ ਮੈਂ ਸੰਗਤਾਂ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਵਧਾਈ ਵੀ ਦਿੰਦਾ ਔਰ ਨਾਲ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਔਰ ਫਰੀਦਕੋਟ ਨਿਵਾਸੀਆਂ ਨੂੰ ਵਧਾਈ ਦਿੰਦਾ ਕਿ ਬਹੁਤ ਵੱਡੀ ਸਮੱਸਿਆ ਸੀ, ਜਿਸ ਨੂੰ ਦਿਨ ਰਾਤ ਇੱਕ ਕਰਕੇ ਸਾਡੇ ਜਿਨ੍ਹਾਂ ਵਰਕਰ ਸਾਹਿਬਾਨਾਂ ਨੇ, ਮਜ਼ਦੂਰਾਂ ਨੇ, ਠੇਕੇਦਾਰਾਂ ਨੇ, ਹੋਰ ਵੀ ਜਿਹੜੇ ਅਫਸਰ ਸਾਹਿਬਾਨਾਂ ਨੇ ਦਿਨ ਰਾਤ ਇੱਕ ਕਰਕੇ, ਸਾਡੀ ਇੱਛਾ ਸੀ ਕਿ ਅਸੀਂ ਇਸ ਨਵੇਂ ਪੁਲ ਦੇ ਉੱਤੋਂ ਦੀ ਸਾਹਿਬ ਦੀ ਸਵਾਰੀ ਨੂੰ ਲੈ ਕੇ ਜਾਈਏ। ਸੋ ਸਾਹਿਬ ਨੇ ਕਿਰਪਾ ਕੀਤੀ, ਅਸੀਂ ਆਪਣੇ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋਏ ਔਰ ਉਹਨਾਂ ਨੇ ਅੱਜ ਸਾਨੂੰ ਆਸ਼ੀਰਵਾਦ ਦੇ ਕੇ ਨਵਾਜਿਆ।